ਗੋਲੂ ਬੈਠੇ ਆ ਆਪਣਾ ਇੱਥੇ, ਗੋਲੂ ਨਾਲ ਗੱਲ ਕਰਦੇ।
ਨਜ਼ਾਰੇ ਲੈ ਰਹੇ ਫੁੱਲ ਐਨ
ਹੋਰ ਵਧੀਆ ਗੋਲੂ?
ਆਪਣੇ ਪੰਜਾਬ ਤੋਂ ਹੁਣ ਬਹੁਤ ਕੰਮ ਹੈ, ਕਰਨੇ ਵਾਲਾ ਚਾਹੀਦਾ ਵੀਰੇ। ਜਿੰਨੀ ਮਿਹਨਤ ਆਪਾਂ ਬਾਹਰ ਜਾ ਕੇ ਕਰਦੇ ਹਾਂ, ਉਨੀ ਮਿਹਨਤ ਉਰੇ ਕਰੀਏ, ਉਹਦੇ ਵਰਗੀ ਰੀਸ ਨਹੀਂ।
ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਦਾ ਸਵਾਗਤ ਹੈ ਜੀ ਅੱਜ ਦੇ ਵਲੌਗ ਦੇ ਵਿੱਚ। ਸਾਰੇ ਬਾਈ ਖੁਸ਼ ਰਹੋ, ਰਾਜੀ ਰਹੋ, ਬਾਜੀ ਰਹੋ, ਜਿੱਥੇ ਵੀ ਹੈ ਬਾਈ ਸਾਰੇ ਚੜ੍ਹਦੀ ਕਲਾ 'ਚ ਰੱਖੇ ਪ੍ਰਮਾਤਮਾ ਸਭ ਨੂੰ। ਅੱਜ ਆਪਾਂ ਗੱਲ ਕਰਦੇ ਆਂ ਆਪਣੇ ਗੋਲੂ ਭਾਈ ਨਾਲ। ਗੋਲੂ ਬੈਠੇ ਆ ਆਪਣਾ ਇੱਥੇ, ਗੋਲੂ ਨਾਲ ਗੱਲ ਕਰਦੇ।
ਨਜ਼ਾਰੇ ਲੈ ਰਹੇ ਫੁੱਲ ਐਨ ਵਧੀਆ, ਨਜ਼ਾਰੇ ਨਜ਼ਾਰੇ ਨਜ਼ਾਰਾ ਆ ਰਿਹਾ ਫੁੱਲ ਚੈੱਕ।
ਹੋਰ ਵਧੀਆ ਗੋਲੂ? ਨਾ ਠੀਕ, ਨਾ ਠੀਕ ਹੈ ਜੀ, ਗੱਲਬਾਤ ਹੋਣੀ ਚਾਹੀਦੀ ਹੈ। ਗਾਣਾ ਬੰਦਾ ਕਹਿੰਦਾ ਸੈੱਟ ਹੋਈ ਬੈਠਾ, ਕਹਿੰਦਾ ਮੈਂ ਤਾਂ ਕਹਿੰਦਾ ਨਾ ਨਾ ਪਰ ਠੀਕ ਆ, ਮੁੰਡਾ ਖਾਂਦਾ ਪੀਂਦਾ ਹੈ ਨਹੀਂ, ਇਹ ਨਖਰੇ ਬਾਹਲੇ ਕਰਦਾ ਇਹ, ਹਨਾ?
ਹੋਰ ਠੀਕ ਐਨ। ਹਾਂ, ਪੱਕੀ ਗੱਲ ਹੈ, ਐਨ ਵਧੀਆ।
ਠੀਕ ਹੈ ਨਾ? ਚਲੋ ਵਧੀਆ। ਹੋਰ ਦਾੜੀ ਘਟਾਣ ਆਇਆ ਮੁੰਡਾ,
ਦਾੜੀ ਬਣਾ ਦੇ ਅੱਜ ਵਧੀਆ ਐਨ
ਮੁੱਛਾਂ ਮੁੱਛਾਂ ਸੈੱਟ ਕਰਦੇ ਤੇਰੀਆਂ।
ਐਨ ਓਕੇ ਰਿਪੋਰਟ ਕਰ ਦੇ।
ਹਾਂ, ਸੈੱਟ ਕਰਦੀ ਹੈ ਪੂਰੀਆਂ, ਬੰਨੀਆਂ ਵੀ ਹੈ।
ਹਾਂ ਜਮਾ ਬੰਨਣੀ ਆ।
ਪੰਗੂ ਆਉਣੇ, ਵਿਕਾਸ ਹੋਣੇ ਬਾਈ ਹਰਿਆਣੇ ਤੇ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਤੁਹਾਡੀ ਵੀ ਗੱਲਬਾਤ ਕਰਾਉਂਦੇ ਆ। ਹੋਰ ਵਿਕਾਸ ਬਾਈ ਠੀਕ ਠਾਕ?
हाँ, कायम है जी, कायम है, कायम है, एकदम बढ़िया।
ਵਧੀਆ ਜੀ। ਬਾਈ ਆਪਣਾ ਹਰਿਆਣੇ ਤੇ ਆਇਆ, ਟਰਾਂਸਪੋਰਟ ਡਿਪਾਰਟਮੈਂਟ ਚ।
हरियाणा।
ਹਾਂ ਬਾਈ, ਹਰਿਆਣੇ ਵਾਲਾ ਗਏ ਹੋਏ ਆ ਬਾਈ, ਹਰਿਆਣੇ ਕੇ ਇਹ ਆ ਭੰਗੂ ਸਾਹਿਬ। ਭੰਗੂ, ਕੀ ਹਾਲ ਹੈ?
ਵਧੀਆ ਵੀਰੇ, ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ।
ਚੜ੍ਹਦੀ।
ਇਹ ਵੀ ਵੀਰ ਆਪਣਾ ਬਹੁਤ ਪੁਰਾਣਾ ਆ ਤੇ ਆਪਣੇ ਕੋਲ ਮੁੱਛਾਂ ਸੈੱਟ ਕਰਾਉਣ ਆਉਂਦਾ ਵੀ ਬਹੁਤ ਦੂਰ ਤੇ। ਇਹ ਵੀਰ ਨਾਲ ਥੋੜੀ ਲੰਬੀ ਗੱਲਬਾਤ ਕਰਨੀ ਆ ਆਪਾਂ ਨੇ, ਇਹਨੇ ਇਹਦੀ ਥੋੜੀ ਜੀ ਹੈਗੀ ਹੈ ਲਾਈਫ ਦੀ ਹਿਸਟਰੀ ਥੋੜੀ ਜੀ, ਹਨਾ ਭੰਗੂ?
ਹਾਂਜੀ ਹਾਂ ਵੀਰੇ।
ਹਾਂ, ਇਹ ਮੁੰਡਾ ਬਾਹਰ ਗਿਆ ਤਾਂ ਪਰ ਮੁੜਿਆ ਆ, ਕਹਿੰਦਾ ਨਹੀਂ ਬਣਦੀ ਨਹੀਂ ਗੱਲ, ਕਹਿੰਦਾ
ਇੱਥੇ ਜੋ ਆਪਣੇ ਪੰਜਾਬ 'ਚ ਮੌਜ ਹੈ ਨਾ ਵੀਰੇ, ਉਹ ਬਾਹਰ ਨਹੀਂ ਹੈਗੀ, ਤੇ ਆਪਾਂ ਫਿਰ ਡਿਸੀਜਨ ਲਿਆ ਕਿ ਇੱਥੇ ਹੀ ਰਹਾਂਗੇ।
ਹਾਂ ਬਾਹਰ ਨਹੀਂ, ਸਹੀ ਗੱਲ ਹੈ ਨਾ। ਇੱਥੇ ਹੀ ਰਹਾਂਗੇ, ਇੱਥੇ ਹੀ ਰਹਾਂਗੇ। ਬਾਕੀ ਗੱਲ ਆਪਾਂ ਬਾਈ ਨੇ ਮੁੱਛਾਂ ਧੋਣ ਤੋਂ ਬਾਅਦ ਫੇਰ ਕਰਾਂਗੇ। ਤੁਸੀਂ ਐ ਨਾ ਕਹਿ ਦਿਓ ਬਾਈ ਕਿਤੇ ਇਹ ਮੁੱਛਾਂ ਬੰਨੀਆਂ ਵੀ ਦਿਖਾਈ ਜਾਂਦਾ ਬੰਦਾ। ਬਾਈ ਇਹਨਾਂ ਨੂੰ ਵੀ ਧੋ ਲੈਣ ਦੋ ਮੁੱਛਾਂ, ਫਿਰ ਆਪਾਂ ਬਾਅਦ ਚ ਉਹਨਾਂ ਨਾਲ ਗੱਲ ਕਰਾਂਗੇ, ਠੀਕ ਨੀ? ਠੀਕ ਹੈ ਵਿਕਾਸ ਬਾਈ। ਲੋ ਜੀ ਬਾਈ, ਵਿਕਾਸ ਬਾਈ ਕੀ ਕਰਤੀ ਹੈ ਮੁੱਛਾਂ ਸੈੱਟ। ਇਹ ਹਰਿਆਣੇ ਵਾਲਾ ਬਾਈ ਕਹਿੰਦਾ, ਹਰਿਆਣੇ ਵਾਲੀ ਕਹਿੰਦਾ ਮੈਂ ਤਾਂ ਹਰਿਆਣਵੀ ਉਹ ਆਉਂਦੀ ਹੈ, ਪੰਜਾਬੀ ਤੇ ਘੱਟ ਆਉਂਦੀ। ਮੈਂ ਕੋਈ ਗੱਲ ਨਹੀਂ ਬਾਈ, ਆਪਾਂ ਹਰਿਆਣਵੀ ਚ ਵੀ ਬਾਤ ਕਰ ਲਾਂਗੇ, ਕੋਈ ਚੱਕਰ ਨਹੀਂ। ਪਰ ਜਿਹੜੀ ਪੁਆਧੀ ਆਪਣੀ, ਇਹ ਹਰਿਆਣੇ ਨਾਲ ਮੈਚ ਕਰਦੀ ਹੈ ਗਾਣਾ, ਹਨਾ? ਜਿਹੜੀ ਹੈਗੀ ਨਾ ਬਾਈ, ਜਿਵੇਂ ਤੁਸੀਂ ਬੋਲਦੇ,
हाँ जी, हाँ जी, पुआधी अम्बाड़ा एरिया ना, तो पुआधी भाषा।
ਹਾਂ ਮੈਚ ਕਰਦੀ ਹੈ।
हाँ जी,
ਵਧੀਆ ਵਧੀਆ ਵੀ ਲੱਗਦੀ ਬਾਈ ਆਪਣੀ ਬੋਲੀ ਬੋਲਣੀ ਗਾਣਾ।
हाँ जी, अपनी बोली छोड़नी भी चाहिए ना कभी।
ਹਾਂ ਸਹੀ ਗੱਲ ਹੈ। ਪਰ ਜਦ ਆਪਾਂ ਦੂਸਰੀ ਜਗ੍ਹਾ ਜਾਂਦੇ ਹਾਂ ਤੇ ਆਪਾਂ ਗੱਲਬਾਤ ਕਰਦੇ ਹਾਂ ਪੁਆਧ ਮਾ, ਆਪਾਂ ਦੂਸਰੇ ਬੰਦੇ ਨੂੰ ਪਛਾਣ ਲੈਂਦੇ ਬਾਈ, ਆਪਣੇ ਆਪਣੇ ਇਲਾਕੇ ਦਾ ਬਾਈ ਇਹ ਨਾ, ਹਾਂ ਆਪਣੇ ਏਰੀਆ ਦਾ ਆ, ਸਹੀ ਗੱਲ ਹੈ।
हाँ भाई, अपने एरिया का।
ਹੋਰ ਬਾਈ ਕਿੱਦਾਂ ਆਉਣਾ ਇੱਧਰ ਮੁੱਛਾਂ ਸੈੱਟ ਕਰਾਉਣ, ਉਹ ਉਹ ਦੱਸੋ ਤੁਸੀਂ।
बस भाई अपना जो है जी, बहुत बढ़िया काम करता है।
ਹਾਂਜੀ ਹਾਂ, thank you ਬਾਈ।
मूछा मूछा सेट कराने में दो साल से आता हूँ जिसके बाद से यहाँ। बहुत बढ़िया काम भाई का, आओ सेट कराओ मूछा।
ਬਾਈ ਮੁੱਛਾਂ ਦਾ ਹਾਲੇ ਹੈ ਬਾਈ ਦੀਆਂ ਛੋਟੀਆਂ, ਕਿਉਂਕਿ ਦੀਵਾਰ ਤੇ ਵਧਾਈਆਂ ਫਿਰ ਥੋੜ੍ਹੀ।
दो महीने बाद आना है आज। बहुत बढ़िया काम भाई का, आओ यहाँ मूछा सेट कराओ।
ਕੁਛ ਕੁ ਬਾਈ ਡਿਊਟੀ ਕਰਦੇ, ਸਰਕਾਰੀ ਜੌਬ ਕਰਦੇ ਆ, ਇਹਨਾਂ ਨੂੰ ਥੋੜਾ ਟਾਈਮ ਘੱਟ ਲੱਗਦਾ, ਤੁਹਾਨੂੰ ਦੱਸਿਆ ਨਾ।
हाँ, अपने शौक थोड़े मारने पड़ा, मूछा ज्यादा बड़ी रख नहीं सकते।
ਹਾਂ ਸਹੀ ਬਾਤ, ਸਹੀ ਬਾਤ।
ठीक है जी, तो उस हिसाब नाल चलते हैं भाई।
ਉਸਕੇ ਉਹਦੇ ਉਹਦੀ ਚੱਲ ਬਾਈ ਵਧੀਆ ਰਿਹਾ, ਤੁਹਾਡੇ ਨਾਲ ਬਾਤ ਕਰਕੇ ਵਧੀਆ ਲੱਗਿਆ। ਮੈਂ ਚਲੋ ਬਾਈ ਦੀ ਗੱਲ ਕਰਾਣੀ ਹੈ, ਜ਼ਰੂਰੀ ਬਣਦੀ ਵੀ ਹੈ, ਕਿਉਂਕਿ ਜਿਹੜੇ ਹਰਿਆਣੇ ਵਾਲੇ ਬਾਈ ਆਪਣੇ ਸਾਰੇ ਬਹੁਤ ਆਉਂਦੇ ਵੀ ਆਪਣੇ ਹਰਿਆਣੇ ਵਾਲੇ ਬਾਈ, ਪਰ ਕੁਛ ਕੁ ਬੰਦੇ ਕੁਛ ਵਧੀਆ ਬੰਦੇ ਹੁੰਦੇ ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰਨੀ ਪੈਂਦੀ ਹੈ, ਤੇ ਤੁਹਾਡੀ ਵੀ ਗੱਲ ਕਰਾਈ ਹੈ, ਤੁਹਾਨੂੰ ਵੀ ਵਧੀਆ ਲੱਗਿਆ ਹੋਊਗਾ।
बहुत बढ़िया काम भाई का। हाँ हाँ,
ਚਲੋ ਠੀਕ ਹੈ ਵਿਕਾਸ ਬਾਈ, ਓਕੇ।
ठीक है जी, ठीक है भाई।
ਇੱਕ ਵਾਰ ਮੁੱਛਾਂ ਚੈੱਕ ਕਰੋ ਪਹਿਲਾਂ ਵੀਰ ਦੀਆਂ, ਘੈਂਟ ਹੋ ਗਈਆਂ ਐਂਡ।
ਐਂਡ ਵੀਰੇ
ਹੁਣ ਆਪਾਂ ਵੀਰ ਨਾਲ ਕਰਦੇ ਥੋੜੀ ਜਿਹੀ ਗੱਲ, ਆਪਣੀ ਗੱਲ ਰਹਿ ਗਈ ਥੋੜੀ ਜਿਹੀ ਭੰਗੂ ਨਾਲ। ਪਹਿਲਾਂ ਤਾਂ ਆਪਾਂ ਪੁੱਛਦੇ ਆ, ਤੁਹਾਡਾ ਪਲਾਨ ਬਣਿਆ ਤਾਂ ਬਾਹਰ ਜਾਣ ਦਾ, ਤੁਸੀਂ ਕਹਿੰਦੇ ਤੇ ਵੀ ਹਾਂ, ਫਿਰ ਵਿੱਚ ਵਿਚਾਲੇ ਰਹਿ ਗਿਆ। ਮੈਨੂੰ ਤਾਂ ਐ ਲੱਗਿਆ ਮੈਂ ਚਲੇ ਗਿਆ ਤੂੰ, ਜਦ ਤੂੰ ਆਇਆ ਨਹੀਂ ਕਾਫੀ ਟਾਈਮ ਆਇਆ, ਮੈਂ ਸੋਚ ਲਿਆ ਮੈਂ ਚਲੇ ਗਿਆ ਹੋਣਾ ਭੰਗੂ ਦਾ, ਤਾਂ ਨਹੀਂ ਆਇਆ।
ਤਿਆਰੀ ਪੂਰੀ ਸੀ, ਆਪਣਾ ਸਾਰਾ ਸਮਾਨ ਪੈਕ ਸੀ ਆਪਣਾ, ਤੇ ਇੱਕ ਹਫ਼ਤੇ ਬਾਅਦ ਫਲਾਈਟ ਸੀ ਆਪਣੀ।
ਹਾਂ ਹੂੰ
ਤੇ ਫਿਰ ਅਚਾਨਕ, ਪਰ ਆਪਣਾ ਸੱਚੀ ਗੱਲ ਦੱਸ ਦਈਏ, ਆਪਾਂ ਜਾ ਦੋ ਨੰਬਰ 'ਤੇ ਰਹੇ ਸੀ।
ਹਾਂ, ਤੂੰ ਜਾ ਦੋ ਨੰਬਰ ਤੇ ਰਿਹਾ ਉਸ ਟਾਈਮ ਅਮਰੀਕਾ ਜਾ ਰਿਹਾ ਸੀਗਾ, ਮੈਨੂੰ ਪਤਾ ਹੈ।
ਹਾਂ ਹਾਂ, ਅਮਰੀਕਾ ਜਾ ਰਹੇ ਸੀ ਤੇ ਫਿਰ ਅਚਾਨਕ ਹਾਂ
ਹਾਂ, ਕੁਝ ਮਿਸ ਹੈਪਨਿੰਗ ਹੋਈ ਸੀ ਜਦ ਤੁਸੀਂ ਦੱਸ ਰਹੇ ਤੇ ਵੀ ਨਹੀਂ ਯਾਰ ਵੀ ਗੱਲ ਨਹੀਂ ਬਣੀ ਹੈਗੀ।
ਨਹੀਂ ਗੱਲ ਬਣੀ, ਤੇ ਉਹਦੇ ਕਰਕੇ ਫਿਰ ਆਪਾਂ ਨੇ ਪਲਾਨ ਚੇਂਜ ਕੀਤਾ।
ਹਾਂ, ਫਿਰ ਅਭੀ ਮੈਂ ਪਲਾਨ ਚੇਂਜ ਕਰ ਲਿਆ ਵੀ ਨਹੀਂ ਆਪਾਂ ਨਹੀਂ ਜਾਣਾ ਹੈਗਾ।
ਤੇ ਬਾਕੀ ਜਿਵੇਂ ਆਪਾਂ ਸਿਆਣੇ ਕਹਿੰਦੇ ਆ, ਜਿੱਥੇ ਖਾਣੇ ਵਾਲੇ ਦਾ ਨਾਮ ਖਾਣੇ ਵਾਸਤੇ, ਠੀਕ ਹੈ, ਉੱਥੇ ਰਹਿਣਾ ਪੈਂਦਾ।
ਹੂੰ ਹਾਂ, ਸਹੀ ਗੱਲ, ਉੱਥੇ ਰਹਿਣਾ ਪੈਂਦਾ ਹੈ, ਜਿੱਥੇ ਦਾਣਾ ਪਾਣੀ ਆਪਣਾ।
ਤੇ ਬਿਲਕੁਲ, ਦਾਣਾ ਪਾਣੀ ਜਿੱਥੇ ਆਪਣੇ।
ਹਾਂ, ਉੱਥੇ ਹੀ।
ਬਾਕੀ ਆਪਾਂ ਠੀਕ ਆ ਬਈ, ਖੁਸ਼ ਹੈ ਆਪਣੇ ਪੰਜਾਬ 'ਚ।
ਨਾ ਕੰਮ ਵਧੀਆ ਹੈ ਤੁਹਾਡਾ ਇੱਥੇ, ਵਧੀਆ ਬਾਈ, ਖੇਤੀ ਕਰਦੇ ਆ ਤੇ ਆਪਣਾ ਕੰਮ ਵੀ ਜਿੰਨਾ ਹੋ ਸਕਦਾ ਉਹ ਕਰਦੇ ਵਧੀਆ ਹਨਾ।
ਹਾਂ, ਵਧੀਆ
ਵਧੀਆ ਖਾਂਦੇ ਆ, ਪੀਂਦੇ ਆ ਆਪਾਂ, ਵਧੀਆ ਰਹਿੰਦੇ ਆ ਇੱਥੇ ਹਨਾ।
ਵਧੀਆ ਪੀਂਦੇ ਆ, ਆਪਣੀ ਖੇਤੀ ਖੁੱਤੀ ਦੀ ਹੈ, ਠੀਕ ਹੈ, ਨਜ਼ਾਰੇ ਲੈ ਰਹੇ ਆ।
ਹਾਂ, ਨਜ਼ਾਰੇ ਲੈ ਰਹੇ ਜ਼ਿੰਦਗੀ ਕੇ ਯਾਰ, ਕਹਿਣ ਦਾ ਭਾਵ ਆ ਆ ਖਾਣੀ ਤਾਂ ਰੋਟੀ ਉਹ ਹੈ।
ਖਾਣੀ ਰੋਟੀ ਹੈ, ਦੋ ਪੈਸੇ ਘੱਟ ਕਮਾ ਲਓ, ਆਪਣੇ ਮਾਂ ਬਾਪ ਕੋਲ ਰਹੋ, ਠੀਕ ਹੈ ਨੀ।
ਹਾਂ, ਬਸ ਫਿਰ ਚਾਹੇ ਬ੍ਰੈਡ ਕਹਿ ਖਾ ਲਓ, ਚਾਹੇ ਰੋਟੀ ਕਹਿ ਖਾ ਲਓ। ਹਾਂ, ਜਿਹੜੇ ਬੰਦੇ ਹੈਗੇ ਵੀਰ ਆਪਣੇ, ਮਤਲਬ ਵੀ ਜਿਹੜੇ ਦਾ ਸੈੱਟ ਹੈ ਇੱਥੇ ਨਾ ਵੀਰ, ਉਹਨਾਂ ਨੂੰ ਜਾਣ ਦੀ ਲੋੜ ਨਹੀਂ ਹੈਗੀ।
ਹਾਂ, ਉਹਨੂੰ ਲੋੜ ਹੈ ਨਹੀਂ ਜਾਣ ਦੀ ਵੈਸੇ, ਕਿ ਹਰੇਕ ਦਾ ਆਪਣਾ ਆਪਣਾ ਸ਼ੌਂਕ ਹੈ ਵੀਰੇ।
ਬਾਕੀ ਕੋਈ ਮਜਬੂਰੀਆਂ ਕਰਕੇ ਜਾਣਾ ਵੀ ਪੈਂਦਾ ਕਈਆਂ ਨੂੰ, ਕਈ ਸ਼ੌਂਕ ਹੁੰਦਾ, ਕਈ ਤਾਂ ਚਲੇ ਜਾਂਦੇ ਆ।
ਕਿਸੇ ਦੀ ਕੋਈ ਮਜਬੂਰੀ ਹੁੰਦੀ ਹੈ ਤੇ ਉਹਨੂੰ ਜਾਣਾ ਵੀ ਪੈਂਦਾ।
ਹਾਂ, ਰੋਜ਼ ਜਾਂਦੇ ਹੀ ਆ।
ਤੇ ਸਭ ਆਪਣੇ ਮਾਂ ਬਾਪ ਕੋਲ ਰਹੋ, ਵਧੀਆ ਆਪਣਾ ਕੰਮ ਕਾਰ ਕਰੋ ਯਾਰ, ਮੌਜਾਂ ਮਾਰੋ ਯਾਰ।
ਹਾਂ ਹਾਂ, ਬਾਕੀ ਕਈਆਂ ਦੀ ਮਜਬੂਰੀਆਂ ਹੁੰਦੀਆਂ, ਚਲੇ ਹੀ ਜਾਂਦੇ, ਕੋਈ ਚੱਕਰ ਨਹੀਂ ਹੈਗਾ।
ਬਾਕੀ ਤੁਸੀਂ
ਇਹ ਜਾਣਾ ਵੀ ਪੈਂਦਾ ਬਾਈ ਆਉਣਾ ਹਨਾ।
ਬਿਲਕੁਲ ਬਿਲਕੁਲ ਬਿਲਕੁਲ, ਆਪਾਂ ਹਰੇਕ ਕਿਸੇ ਦੀ
ਆਪਾਂ ਹਰੇਕ ਨੂੰ ਹਰੇਕ ਨੂੰ ਆਪਾਂ ਐ ਵੀ ਨਹੀਂ ਕਹਿ ਸਕਦੇ ਵੀ ਤੁਸੀਂ ਗਲਤ ਜਾ ਰਹੇ ਆ। ਜਿਨ੍ਹਾਂ ਦੀ ਆਪ ਦੀ ਇੱਛਾ ਆ ਬਾਈ ਜਾਣਾ, ਜਿਵੇਂ ਮਰਜ਼ੀ ਜਾਓ, ਪਰ ਕੋਸ਼ਿਸ਼ ਐ ਕਰਿਆ ਕਰੋ ਵੀ ਇੱਕ ਨੰਬਰ 'ਤੇ ਜਾਵੇ ਤਾਂ ਵਧੀਆ ਬਾਈ।
ਨਹੀਂ ਨਹੀਂ ਨਹੀਂ, ਆਪਣਾ ਹੀ ਇੱਕ ਨੰਬਰ ਤੇ ਜਾਵੇ ਤਾਂ ਜ਼ਿਆਦਾ ਵਧੀਆ ਵੀਰੇ।
ਹਾਂ, ਜਿਹੜੇ ਆਪਾਂ ਦੋ ਨੰਬਰ 'ਚ ਜਾਂਦੇ ਆ, ਥੋੜਾ ਰਿਸਕ ਜ਼ਿਆਦਾ ਰਹਿੰਦਾ ਆ।
ਬਾਕੀ ਜਿੰਨਾ ਪੈਸਾ ਆਪਾਂ ਦੋ ਨੰਬਰ ਚ ਲਾਉਣਾ, ਉਨੇ ਦਾ ਪੈਸੇ ਦਾ ਆਪਾਂ ਨੂੰ ਉਰੇ ਵਧੀਆ ਸੈਟਅਪ ਕਰ ਸਕਦੇ ਹਾਂ।
ਹਾਂ, ਵਧੀਆ ਸੈਟਅਪ ਕਰ ਸਕਦੇ ਹਾਂ, ਸਹੀ ਗੱਲ।
ਬਿਲਕੁਲ ਬਿਲਕੁਲ, ਆਪਣੇ ਪੰਜਾਬ 'ਚ ਹੁਣ ਬਹੁਤ ਕੰਮ ਹੈ, ਕਰਨੇ ਵਾਲਾ ਚਾਹੀਦਾ ਵੀਰੇ।
ਹੂੰ
ਜਿੰਨੀ ਮਿਹਨਤ ਆਪਾਂ ਬਾਹਰ ਜਾ ਕੇ ਕਰਦੇ ਹਾਂ, ਉਨੀ ਮਿਹਨਤ ਉਰੇ ਕਰੀਏ, ਉਹਦੇ ਵਰਗੀ ਰੀਸ ਨਹੀਂ।
ਹਾਂ, ਠੀਕ ਹੈ ਭੰਗੂ ਬਾਈ, ਵਧੀਆ ਰਿਹਾ ਤੁਹਾਡੇ ਨਾਲ ਗੱਲਬਾਤ ਕਰਕੇ, ਹਾਂ ਵਧੀਆ ਲੱਗਿਆ। ਆਪਾਂ ਵੀ ਆਪਣਾ ਸਾਡਾ ਹੀ ਕੰਮ ਵਾਰੀ ਤਾਂ ਬਾਈ ਤੁਸੀਂ ਦੱਸ ਸਕਦੇ, ਦੱਸ ਦਿਓ ਬਾਈ, ਫੇਰ ਵੀ ਕੋਈ ਗੱਲ ਨਹੀਂ।
ਕੰਮ ਕਾਰ ਵੀਰੇ ਬਹੁਤ ਵਧੀਆ, ਮੈਨੂੰ ਘੱਟੋ ਘੱਟ ਅੱਠ ਨੌ ਸਾਲ ਹੋ ਗਏ ਆਉਂਦੇ ਨੂੰ, ਤੇ ਉਦੋਂ ਤਾਂ ਬਿਲਕੁਲ ਮੁੱਛਾਂ ਫੁੱਟੇ ਹੀ ਸੀ ਆਪਣੀਆਂ ਸਟਾਰਟਿੰਗ, ਨੌ ਦਸ ਸਾਲ ਹੋ ਗਏ, ਸਕੂਲ ਟਾਈਮ ਤੋਂ ਆ ਰਹੇ ਹਾਂ, ਤੇ ਅੱਜ ਬਹੁਤ ਵਧੀਆ ਤੁਹਾਡਾ ਕੰਮਕਾਰ ਵੀਰੇ, ਤਾਂ ਹੀ ਹੁਣ ਰੈਗੂਲਰ ਤੱਕ ਆ ਰਹੇ ਹਾਂ ਤੁਹਾਡੇ ਕੋਲ।
ਹਾਂ, ਹਾਂਜੀ ਹਾਂਜੀ, ਸਟਾਰਟਿੰਗ ਹੀ ਦੀਆਂ ਨੌ ਦਸ ਸਾਲ ਹੋ ਗਏ ਤੁਹਾਨੂੰ, ਪਰ ਹੁਣ ਤੱਕ ਸੈੱਟ ਆ ਮੁੱਛਾਂ। Thank you by, thank you Bhangu ਬਾਈ, ਫਿਰ ਮਿਲਦੇ ਆ, ਗੱਲਬਾਤ ਕਰਾਂਗੇ, ਕਰਦੇ ਰਹਾਂਗੇ, ਆਉਂਦੇ ਰਹਾਂਗੇ। ਠੀਕ ਹੈ ਜੀ, ਓਕੇ।